ਹੌਕੀ ਪਲੇਅਰ ਮਨਦੀਪ ਦੇ ਫਾਦਰ ਸਾਹਿਬ ਜੋ ਸਾਡੇ ਨਾਲ ਇਸ ਵਕਤ ਮੌਜੂਦ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ ਕਿਵੇਂ ਵੇਖਦੇ ਹੋ ਅੱਜ ਦੇ ਇਸ ਸ਼ੁਭ ਦਿਨ ਨੂੰ ਕਿਉਂਕਿ ਇੰਡੀਆ ਦਾ ਨਾਂ ਜਿੱਥੇ ਰੋਸ਼ਨ ਆਇਆ ਉੱਥੇ ਪੰਜਾਬ ਦਾ ਪਿੰਡ ਦਾ ਥੋੜਾ ਨਾ ਵੀ ਰੋਸ਼ਨ ਕੀਤਾ ਗਿਆ ਬਿਲਕੁਲ ਜੀ ਸਾਡੇ ਪਿੰਨੋ ਜੀ ਇੰਡੀਆ ਦਾ ਨਾਂ ਜੰਗੀ ਕੇਸਦ ਦੇ ਵੀ ਦੂਜੀ ਵਾਰੀ ব্রੌਨ ਮੈਡਲ ਲੈ ਕੇ ਸੁਰਕਿਆਂ ਜੀ ਫਿਰ ਪੰਜਾਬ ਦਾ ਨਾਂ ਫਿਰ ਸਾਡੇ ਪਿੰਡ ਦਾ ਨਾਂ ਸਾਡੀ ਘਰ ਦਾ ਨਾਂ ਬਹੁਤ ਬੱਚਿਆਂ ਨੇ ਬੱਚਿਆਂ ਨੂੰ ਰੋਸ਼ਨ ਕੀਤਾ ਕਿਉਂਕਿ ਪੰਜਾਬ ਦੇ 8 ਬੱਚੇ ਖੇਡ ਰਹੇ ਸੀਗੇ ਔਰ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ ਬਹੁਤ ਵਧੀਆ ਗੇਮ ਖੇਲਾਈ ਆ ਔਰ ਕਿਸੇ ਬੱਚੇ ਨੇ ਕੋਈ ਚੁੱਕਨੇ ਕੀ ਤੇ ਸਿਰਫ ਇੱਕ ਅਮੀਰ ਰੂਜਦਾਰ ਨੂੰ ਰੈੱਡ ਕਾਰ ਮਨ ਕਰਨਾ ਆਪਣੇ ਹੱਥੋਂ ਗੋਲ ਨਿਕਲ ਗਿਆ ਔਰ ਬਾਕੀ ਟੀਮ ਦੇ ਪਲੇਅਰਾਂ ਨੇ ਆਪਣੀ ਪੂਰੀ ਜੋਰ ਲਾ ਕੇ ਬਰੋਨ ਮੈਡ ਜਿੱਤਿਆ ਜੀ ਕਿਵੇਂ ਇੱਕਦਮ ਅੰਦੀਪ ਦੇ ਕੀ ਕੀ ਸ਼ੌਂਕ ਸਨ ਸ਼ੁਰੂ ਤੋਂ ਹੀ ਖੇਡਾਂ ਦੇ ਵੱਲ ਇਸ ਤਰੀਕੇ ਦੇ ਨਾਲ ਚਾਹੇ ਹਾਂਜੀ ਬਿਲਕੁਲ ਜੀ ਸਾਡਾ ਪਿੰਡ ਜਿਹੜਾ ਜੀ ਹਾਕੀ ਦਾ ਘੜਿਆ ਜੀ ਔਰ ਪਿੰਡ ਸਾਡਾ ਹਾਕੀ ਘੜਿਆ ਔਰ ਸਾਡੇ ਪਿੰਡ ਵਿੱਚ ਅੱਜ ਵੀ ਸਾਡੇ ਕੋਲ 70-80 ਬੱਚੇ ਜੋ ਸਾਡੇ ਸਟੇਡੀਅਮ 'ਚ ਖੇਡ ਰਹੇ ਆ ਔਰ ਮੇਰਾ ਬੱਡਾ ਬੇਟਾ ਵੀ ਹਾਕੀ ਖੇਡਦਾ ਹੀ ਆ ਮੇਰੇ ਤਾਇਆ ਜੀ ਮੇਰੇ ਚਾਚਾ ਜੀ ਮੇਰੇ ਤਾਇ ਦੇ ਬੇਟੇ ਸਾਡੀ ਪੂਰੀ ਫੈਮਿਲੀ ਹਾਕੀ ਵਾਲੀ ਆ ਔਰ ਸਾਡੇ ਪਿੰਡ 'ਚੋਂ ਸਰ ਪ੍ਰਗਟ ਸਿੰਘ ਜੋ ਤਿੰਨ ਅ ओलंपिक ਖੇਡੇ ਆ ਕਲਮੰਥਿੰਗ ਮੰਗੂ ਉਹ ਵੀ 올ੰਪੀਅਨ ਆ ਸਰਿਆ ਸਿੰਘ ਸਾਡੇ ਪਿੰਡ ਦੇ ਉਹ ਵੀ 올ੰਪੀਅਨ ਆ ਔਰ ਸਰੂਪ ਸਿੰਘ ਉਹ ਵੀ 올ੰਪੀਅਨ ਆ ਜੀ ਔਰ ਸਾਡੇ ਪਿੰਡ ਜੀ ਕਹਿ ਸਕਦੇ ਵੀ ਹਾਕੀ ਦਾ ਇੱਕ ਉਹ ਕਹਿ ਸਕਦੇ ਗੜਿਆ ਜੀ ਤੇਨੇ ਕਿਤੇ ਕੀ ਮਨਦੀਪ ਦੇ ਸ਼ੌਂਕ ਕੀ ਸੀ ਨਾ ਕਿਉਂਕਿ ਜੋ ਸ਼ੁਰੂ ਤੋਂ ਹੀ ਹਾਕੀ ਵੱਲ ਉਚਾਹਤ ਸੀਗਾ ਮਨਦੀਪ ਪਹਿਲਾਂ ਕੀ ਕੀ ਅਕਸਰ ਗੱਲ ਕਰਦਾ ਹੋਊਗਾ ਕਿ ਮੈਂ ਇੱਥੋਂ ਤੱਕ ਫਾਦਰ ਸਾਹਿਬ ਜਾਣਾ ਆ ਜਾਂ ਇੱਥੋਂ ਤੱਕ ਮੈਂ ਜਾਣਾ ਚਾਹੁੰਨਾ ਮੁੰਡੀ ਜੀ 6.5 ਸਾਲ ਦੀ ਉਮਰ 'ਚ ਹਾਕੀ ਖੇਡਣਾ ਚાલુ ਕੀਤੀ ਸੀ ਗਰਾਊਂਡ 'ਚ ਜੋ 7 750 ਉਹ ਆ ਤੇ ਇਹ ক্রিকেট ਖਿਲਦੇ ਬੱਚੇ ਉਹਨਾਂ ਨੂੰ ਜਾ ਕੇ ক্রিকেট ਖੇਡਣੀ ਚાલુ ਕਰ ਦਿੱਤਾ ਲੇਕਿਨ ਮੇਰੇ ਮਨ ਵਿੱਚ ਸੀਗਾ ਵੀ ਮੈਂ ਬੱਚੇ ਹਾਕੀ ਖਿਲਾਉਣੀ ਆ ਮੈਂ ਇਹਨੂੰ ਥੋੜਾ ਦਬਕਿਆ ਵੀ ਤੂੰ ক্রিকেট ਨਹੀਂ ਖੇਡਣਾ ਤੂੰ ਹਾਕੀ ਤੇ ਹਾਕੀ ਖਿਲਣੀ ਆ ਉਸ ਤੋਂ ਬਾਅਦ ਇਹਨੂੰ ਹਾਕੀ ਜੋ ਫੜੀਆਂ ਉਦੋਂ ਮੱਥੇ ਕਿਤੇ ਮੱਥੇ ਨਹੀਂ ਗਿਆ ਔਰ ਇੱਕ ਵਾਰ ਪੂਰਾ ਧਿਆਨ ਦਿੱਤਾ ਔਰ ਇਹਨੇ ਕਿਹਾ ਇਹ ਮੈਨੂੰ ਪੜ੍ਹਾਈ ਤੁਸੀਂ ਦਿਖ ਰਹੀ ਹੈ ਮੇਰੀ ਵੀ ਕਿੱਥੇ ਟਿਊਸ਼ਨ ਕੋਣ ਕੀ ਕਰਾਉਣਾ ਆ ਫੱਕੀ ਬੜਾ ਮੈਂ ਮਾੜਾ ਨਹੀਂ ਜਾਊਗਾ ਔਰ ਉਹਨੇ ਸਾਡਾ ਸੁਪਨਾ ਜਿਹੜਾ ਸਾਡਾ ਪੂਰਾ ਕੀਤਾ ਤਾਂ ਜਿੱਤਣ ਤੋਂ ਬਾਅਦ ਜਿੱਤ ਤੋਂ ਬਾਅਦ ਕੋਈ ਗੱਲਬਾਤ ਹੋਈ ਆ ਹਜੇ ਤੱਕ ਨਹੀਂ ਨਹੀਂ ਬਿਲਕੁਲ ਜੀ ਉਸੇ ਟਾਈਮ ਜਦੋਂ ਜਿੱਤਣ ਤੋਂ ਥੋੜੇ ਫ੍ਰੀ ਹੋਏ ਆ 5-7 ਮਿੰਟ ਬਾਅਦ ਉਹ ਗਰਾਊਂਡ ਚੋਂ ਉਹ ਵੀ ਰੋ ਰਿਹਾ ਸੀ ਅਸੀਂ ਵੀ ਰੋ ਸਕੇ ਸਾਡੇ ਖੁਸ਼ੀ ਰੰਝੂ ਸੀਗੇ ਔਰ ਗੱਲਬਾਤ ਹੋ ਰਹੀ ਸੀ ਔਰ ਬੱਚਾ ਇਹ ਕਹ ਰਿਹਾ ਸੀ ਵੀ ਸਾਡੇ ਹੱਥੋਂ ਸਾਨੂੰ ਉਹ ਦੁੱਖ ਹੈਗਾ ਲੇਕਿਨ ਬ੍ਰਾਊਨ ਨਾਟ ਓਨਰ ਸਾਨੂੰ ਸਾਡੀ ਖੁਸ਼ੀ ਜਿਹੜੀ ਆ ਸਾਡੀ ਬਰਕਤ ਆ ਜਗਹੀ ਆ ਬੜੀ ਵੱਡੀ ਗੱਲ ਹੁੰਦੀ ਆ ਇੰਡੀਆ ਰਿਪਰੈਜ਼ੈਂਟ ਕਰਨਾ ਤਾਂ ਕਦੀ ਸੋਚਿਆ ਸੀਗਾ ਕਿ ਮਨਦੀਪ ਇੱਥੇ ਤੱਕ ਕੁੰਚ ਬਿਲਕੁਲ ਜੀ ਜਦੋਂ ਇਹ ਤਕਰੀਬ ਨੂੰ 6 ਸਾਲ ਦਾ ਸੀਗਾ ਸਾਡੇ ਪਿੰਡ ਰਣਵੀਰ ਸਿੰਘ ਆ ਹਾਕੀਬਲ ਰੇਰ ਵਿੱਚ ਉਹ ਟ੍ਰੈਨਮੈਂਟ ਹੋਈ ਆ ਉਹਦੀ ਕੋਈ ਫਟੀ ਜੋ ਉਹਨਾਂ ਨੇ ਮੈਨੂੰ ਉਹਦੋਂ ਕਿਹਾ ਜੀ ਤੇਰਾ ਇਹ ਬੱਚਾ ਜੜਾਇਆ ਇੱਕ ਪ੍ਰਭਦੀਪ ਉਹਨੇ ਕਿਹਾ ਮੈਨੂੰ ਵੀ ਤੇਰਾ ਇਹ ਬੱਚਾ ਜੜਾਇਆ ਇੰਡੀਆ ਦਾ ਟੋਪਰ ਬਣੂਗਾ ਸਜੀਤ ਸਿੰਘ ਮੱਟਾ ਡੀਐਸਪੀ ਟੈਨਟ ਮੱਟਾ ਦੀ ਆ ਉਹਨਾਂ ਦੀ ਸਿੱਖਿਆ ਸੀਗੀ ਬੱਚਿਆਂ ਨੂੰ ਉਹਨਾਂ ਨੇ ਬਹੁਤ ਬੜੀਆਂ ਬੱਚੇ ਸਾਡੇ ਤਿਆਰ ਕੀਤੇ ਆ ਔਰ ਜਿਹੜੇ 8 ਬੱਚੇ ਆ ਉਹਨਾਂ ਚੋਂ 6 ਬੱਚੇ ਤੋਂ ਉਹਨਾਂ ਦੀ ਟੈਨੀ ਦੇ ਤਿਆਰ ਕੀਤੇ ਗਏ ਆ ਹੁਣ ਕਿੰਨੇ ਕੁ ਡੀਕ ਆ ਕਦੋਂ ਮੰਦੀਪ ਪਾਵੇ ਤੁਹਾਨੂੰ ਮਿਲ ਸਕੋ ਤੁਸੀਂ ਬਿਲਕੁਲ ਡੀਕਾ ਜੀ ਅਸੀਂ ਬੱਚੇ ਨੂੰ ਆਪਣੇ ਸੀਨੀਅਰ ਨਾਲ ਲਾਵਾਂਗੇ ਅੱਠੇ ਬੱਚਿਆਂ ਨੂੰ 10 ਬੱਚੇ ਨਿਕਲੇ ਆ ਸੀਨੀਅਰ ਨਾਲ ਲਾਵਾਂਗੇ ਸਾਨੂੰ ਖੁਸ਼ੀ ਹੋਊਗੀ ਔਰ ਬੱਚੇ ਸਾਡੂ ਬੜੇ ਮਨਾਉਗੇ ਕਰੂਗਾ ਆ ਔਰ ਅੱਜ ਮੈਡਲ ਲੈ ਕੇ ਆ ਰਹੇ ਆ ਬਹੁਤ ਖੁਸ਼ੀ ਹੋਊਗੀ ਜੀ ਜਿਵੇਂ ਤੁਹਾਡੇ ਨਾਲ ਤਸਵੀਰਾਂ ਸੰਝ ਕੀਤੀਆਂ ਕਿ ਇਹ ਸੁਨਮਨਦੀਪ ਦੇ ਫਾਦਰ ਸਾਹਿਬ ਤਾਂ ਉਹਨਾਂ ਵੱਲੋਂ ਅੱਜ ਉਡੀਕ ਪਰਮੀ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਉਹਨਾਂ ਦਾ ਬੇਟਾ ਵਾਪਸ ਆਵੇ ਜੋ ਉਸ ਨੂੰ ਮਿਲਣ ਅਤੇ ਉਸ ਨੂੰ ਆਪਣੀ ਗੱਲ ਦੇ ਨਾਲ ਸੀਨੀਅਰ ਦੇ ਨਾਲ ਲਗਾ ਸਕਣ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਐਕਸੋਨਿਕ ਜੈਗਵਰੀ ਟੀਵੀ ਸ਼੍ਰੀਮ ਸੁਸਾਇਤ